ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਜੋ ਕਿ ਆਪਾਂ ਅਰਦਾਸ ਵਿੱਚ ਪਹਿਲਾ ਬੰਦ ਬੋਲਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਉਚਾਰੀ ਹੋਈ ਅਰਦਾਸ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਤੇ ਸਥਾਈ ਆਪਾਂ ਲੈ ਰਹੇ ਹਾਂ, Teg Bahadur Simriye ਘਰ ਨਉ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਗਾਇਨ ਕਰਾਂਗੇ ਤਾਂ ਵੀਰਾਂ ਦੇ ਸਕੇਲ ਤੇ ਇਸ ਨੂੰ ਆਪਾਂ ਪਹਿਲੇ ਕਾਲੇ ਤੇ ਗਾਇਨ ਕਰਾਂਗੇ। ਤੇ ਪਹਿਲੇ ਕਾਲੇ ਤੇ ਗਾਇਨ ਕਰਨ ਦੇ ਲਈ ਜਿਹੜੇ ਜਿਹੜੇ ਸੁਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਗਾਇਨ ਕਰਾਂਗੇ ਤਬਲੇ ਦੇ ਨਾਲ, ਇਸ ਨੂੰ ਰਿਦਮ ਵਿੱਚ ਆਪ ਜੀ ਸਰਵਣ ਕਰ ਸਕਦੇ ਹੋ ਤੇ ਸਿੱਖਣ ਵਾਸਤੇ ਫਿਰ ਆਪਾਂ ਬਾਅਦ ਵਿੱਚ ਇਕੱਲੇ ਇਕੱਲੇ ਸੁਰ ਤੇ ਇਸ ਸ਼ਬਦ ਨੂੰ ਦੇਖਾਂਗੇ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਇਸ ਸ਼ਬਦ ਨੂੰ। Teg Bahadur Simriye, Teg Bahadur Simriye, Teg Bahadur Simriye, Teg Bahadur Simriye. ਘਰ ਨਉ ਨਿਧ ਆਵੈ ਧਾਏ, ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। Teg Bahadur Simriye, Teg Bahadur Simriye. ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਰਾਮਦਾਸ ਹੋਈ ਸਹਾਇ। ਰਾਮਦਾਸ ਹੋਈ ਸਹਾਇ। Teg Bahadur Simriye Teg Bahadur Simriye. ਘਰ ਨੌ ਨਿਧ ਆਵੈ ਤਾਏ, ਘਰ ਨੌ ਨਿਧ ਆਵੈ ਤਾਏ। Teg Bahadur Simriye Teg Bahadur Simriye. ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਜਿਸ ਡਿਠੇ ਸਭ ਦੁਖ ਜਾਏ। ਜਿਸ ਡਿਠੇ ਸਭ ਦੁਖ ਜਾਏ। Teg Bahadur Simriye, Teg Bahadur Simriye. ਘਰ ਨੌ ਨਿਧ ਆਵੈ ਤਾਏ, ਘਰ ਨੌ ਨਿਧ ਆਵੈ ਤਾਏ, Teg Bahadur Simriye, Teg Bahadur Simriye. ਹੁਣ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਵੀਰਾਂ ਦੇ ਸਕੇਲ ਤੇ ਕੱਲੇ ਕੱਲੇ ਸੁਰ ਤੇ। Teg Bahadur Simriye, Teg Bahadur Simriye, Teg Bahadur, Teg Bahadur Simriye. ਪਹਿਲੀ ਵਾਰ ਇਸ ਤਰੀਕੇ ਨਾਲ, ਦੂਸਰੀ ਵਾਰ Teg Bahadur Simriye, ਘਰ ਨੌ ਨਿਧ ਆਵੈ ਤਾਏ, ਘਰ ਨੌ ਨਿਧ ਆਵੈ ਤਾਏ, Teg Bahadur Simriye, Teg Bahadur Simriye. ਜਦੋਂ ਅੰਤਰਾ ਗਾਇਨ ਕਰਨਾ ਹੈ ਉਸ ਤੋਂ ਪਹਿਲਾਂ Teg Bahadur Simriye. ਫਿਰ ਤੋਂ ਇੱਕ ਵਾਰ ਆਪਾਂ ਇਸ ਨੂੰ ਕੰਪਲੀਟ ਕਰ ਲੈਂਦੇ ਹਾਂ। Teg Bahadur Simriye, Teg Bahadur Simriye ਘਰ ਨੌ ਨਿਧ ਘਰ ਨੌ ਨਿਧ ਆਵੇ ਤਾਏ, ਘਰ ਨੌ ਨਿਧ ਆਵੇ ਤਾਏ। ਇਹਦੇ ਨਾਲ ਹੀ ਜੋੜਨਾ ਚਾਹੁੰਦੇ ਆ ਜੇ ਸਥਾਈ ਵਿੱਚ ਵੀ। ਸਭ ਥਾਈ ਹੋਏ ਸਹਾਇ। ਸੇਮ ਉਸੇ ਤਰੀਕੇ ਨਾਲ Teg Bahadur Simriye Teg Bahadur Simriye. ਅੰਤਰਾ। ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਪ੍ਰਿਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। ਸੇਮ ਇਸੇ ਤਰੀਕੇ ਨਾਲ ਅਗਲੀ ਪੰਕਤੀ ਵੀ ਹੈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਫਿਰ ਵਾਪਸੀ। ਰਾਮਦਾਸ ਹੋਈ ਸਹਾਇ, ਰਾਮਦਾਸ ਹੋਈ ਸਹਾਇ, Teg Bahadur Simriye Teg Bahadur Simriye. ਫਿਰ ਸਥਾਈ ਕੰਪਲੀਟ ਕਰਕੇ ਤੇ ਹੁਣ ਆਪਾਂ ਲਾਸਟ ਅੰਤਰਾ ਜਿਹੜਾ ਕੱਲਾ Teg Bahadur Simriye ਹੈ, ਉਹਨੂੰ ਦੂਸਰੇ ਅੰਦਾਜ਼ ਵਿੱਚ ਅੰਤਰੇ ਵਿੱਚ ਕਿਵੇਂ ਗਾਇਨ ਕਰਨਾ ਹੈ। Teg Bahadur Simriye ਘਰ ਨੌ ਨਿਧ ਆਵੈ ਤਾਏ। ਸੇਮ ਪਹਿਲੇ ਅੰਤਰੇ ਵਾਂਗੂ ਹੀ ਇਸ ਪੰਕਤੀ ਨੂੰ ਦੋ ਵਾਰ ਗਾਇਨ ਕਰਨਾ ਹੈ ਤੇ ਉਸ ਤੋਂ ਬਾਅਦ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। Teg Bahadur Simriye, Teg Bahadur Simriye. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।